ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਘੱਲੂਘਾਰਾ ਸਾਹਿਬ ਕਾਹਨੂੰਵਾਨ ਸਾਹਿਬ ਵਿਖੇ ਦਰਸ਼ਨਾਂ ਲਈ। ਆਓ ਤੁਹਾਨੂੰ ਵੀ ਲੈ ਚੱਲੀਏ।
ਦੱਸੇ ਤੇਰੀ ਮੈਂ ਪਾ ਲਾਂ।
ਕਹਿਣ ਜੀ ਅਕਾਲ ਪੁਰਖ ਵਾਹਿਗੁਰੂ ਜੀ, ਉਸਤਤ ਨਿੰਦਾ ਨਾਨਕ ਜੀ ਐਸਾ ਆਇਆ ਅੰਮ੍ਰਿਤ ਵੇਲੇ ਦਾ। ਇਸ ਹਨੇਰੀ ਦੇ ਵਿੱਚ ਜੇ ਕਿਸੇ ਨੇ ਨੇਮ ਪਾਲਣਾ ਨਾ, ਬਾਬਾ ਫਰੀਦ ਸਾਹਿਬ ਜੀ ਦੇ ਬੜੇ ਪਿਆਰੇ
ਇਹ ਸਾਹਮਣੇ ਦੀਵਾਨ ਹਾਲ ਹੈ ਤੇ ਇਹਦੇ ਲਾਗੇ ਨੀਲੇ ਰੰਗ ਦੀ ਇਮਾਰਤ ਜਿਹੜੀ ਉਹ ਪੁਰਾਤਨ ਵਾ। ਉਹ ਪਹਿਲਾਂ ਸਭ ਤੋਂ ਪਹਿਲਾਂ ਉਹੀ ਗੁਰਦੁਆਰਾ ਬਣਾਇਆ ਸੀ, ਫਿਰ ਲਾਗੇ ਦੀਵਾਨ ਹਾਲ ਬਣ ਗਿਆ ਬਹੁਤ ਸੋਹਣਾ। ਤੇ ਇੱਧਰ ਆ ਵੀ ਇਮਾਰਤ ਨਵੀਂ ਬਣ ਰਹੀ ਹੈ ਜੇ ਲਾਲ ਰੰਗ ਦੀ। ਅਜੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ। ਸੰਗਤਾਂ ਇੱਥੇ ਐਤਵਾਰ ਨੂੰ ਬਹੁਤ ਭਾਰੀ ਇਕੱਠ ਹੁੰਦਾ। ਸੰਗਤਾਂ ਇੱਥੇ ਦੂਰੋਂ ਦੂਰੋਂ ਅਲੱਗ ਅਲੱਗ ਪਿੰਡਾਂ ਦੀਆਂ ਸਾਰੇ ਇਕੱਠੀਆਂ ਹੋ ਕੇ ਐਤਵਾਰ ਨੂੰ ਕਾਫੀ ਇੱਥੇ ਇਕੱਠ ਹੁੰਦਾ ਹੈ, ਸੰਗਤਾਂ ਨਮਸਕਾਰ ਕਰਦੀਆਂ ਹਨ। ਇੱਧਰ ਲੰਗਰ ਹਾਲ ਹੈ, ਆਹ ਪਾਰਕ ਬਣੀ ਹੋਈ ਹੈ। ਇੱਧਰ ਲੋਕੀ ਆਪਣਾ ਸਕੂਟਰ ਮੋਟਰਸਾਈਕਲ ਰੋਕ ਕੇ ਤੇ ਅੱਗੇ ਮੱਥਾ ਟੇਕਣ ਜਾਂਦੇ ਹਨ।
ਅੱਤ ਦਾ ਜਿਹੜਾ ਕੋਰਾ ਚੱਲ ਰਿਹਾ ਤੇ ਬਿਆਸ ਦਰਿਆ ਤੇ ਜਾਣਾ ਖਡੂਰ ਸਾਹਿਬ ਗਏ।
ਇੱਥੇ ਲਾਗੇ ਰਿਹਾਇਸ਼ ਵੀ ਆ ਤੇ ਜਿੱਦਾਂ ਪਾਠੀ ਕੀਰਤਨ ਕਰਦੇ ਆ, ਪਾਠ ਕਰਦੇ, ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਹੈ। ਉਹ ਸਾਹਮਣੇ ਲੰਗਰ ਹਾਲ ਹੈ। ਆਓ ਇੱਧਰ ਗੁਰੂ ਸਾਹਿਬ ਨਮਸਕਾਰ ਕਰੀਏ। ਅੱਗੇ ਸ਼ਹੀਦੀ ਜੋਤ ਜਗ ਰਹੀ ਆ। ਸੰਗਤਾਂ ਅੰਦਰੋਂ ਮੱਥਾ ਟੇਕ ਕੇ ਇੱਥੇ ਪ੍ਰਸਾਦ ਲੈਂਦੀਆਂ ਹਨ। ਇਹ ਸ਼ਹੀਦੀ ਜੋਤ ਹੈ, ਸ਼ਹੀਦਾਂ ਦੀ, ਪ੍ਰਣਾਮ ਸ਼ਹੀਦਾਂ ਨੂੰ। ਦੇਗ ਪ੍ਰਸਾਦ ਮਿਲ ਰਹੇ ਹੈ। ਧੰਨ ਸ਼ਹੀਦ ਸਿੰਘੋ, ਆਪ ਦੀ ਜੋਤ ਹਮੇਸ਼ਾ ਜਗਦੀ ਰਹੇ। ਬਹੁਤ ਹੀ ਖੁੱਲ੍ਹੀ ਜਗ੍ਹਾ ਤੇ ਬਹੁਤ ਸੋਹਣਾ ਸਥਾਨ ਹੈ ਬਣਾਇਆ ਹੋਇਆ ਸਿੰਘਾਂ ਦੀ ਯਾਦ ਵਿੱਚ।
ਦੇਣੀ ਹੈ, ਉਹ ਆਪਣੇ ਪੁੱਤਰਾਂ ਨੂੰ ਦਿੰਦਾ ਹੈ। ਆਪਣੇ ਪੁੱਤਰ ਤੋਂ ਵੱਧ ਕਿਸੇ ਨੂੰ ਕੋਈ ਪਿਆਰ ਨਹੀਂ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਆਹ ਚੀਜ਼ ਤੇ ਵਡਿਆਈ ਹੈ। ਭਾਈ ਗੁਰਦਾਸ ਜੀ ਕਹਿੰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਦਿੱਤੀ, ਲਹਿਣੇ ਜੀ ਫੇਰ ਆਈ ਹੈ, ਨਾਨਕਾ ਡੋਹੀ ਕੱਟੀ ਹੈ। ਜੋ ਤੁਹਾਂ ਗੁਰ ਪਾਏ ਤੈ ਪਾਇਆ ਫੇਰ ਫੇਰ ਹੀ ਹੈ। ਤੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਸੇਵਕ ਧੰਨ ਬਾਬਾ ਅਮਰਦਾਸ ਜੀ ਨੂੰ ਦਿੱਤੀ ਤੇ ਬਚਨ ਪੜ੍ਹੀ ਗਏ। ਕਹਿਣ ਲੱਗੇ, ਲਹਿਣੇ ਪਾਈ ਨਾਨਕੋ ਦੇਈ ਅਮਰਦਾਸ ਘਰ ਆਈ, ਗੁਰ ਬੈਠਾ ਅਮਰ ਪਈ ਹੋਏ ਗੁਰਮੁਖ ਪਾਈ ਦਾਸ ਸੁਣਾਈ। ਜਦੋਂ ਹੁਣ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਭਾਈ ਗੁਰਦਾਸ ਜੀ ਦੇ ਸ਼ਬਦ ਨੇ, ਕਹਿਣ ਲੱਗੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਾ।
ਲੱਗਣ ਡਈ ਦੀ ਆਵਾਜ਼ ਵੀ ਆਉਣ ਡਈ ਆ।
ਬਾਬਾ ਸੁੰਦਰ ਜੀ ਕਹਿੰਦੇ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਖੁਦਾਇਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਾਰੇ ਪਰਿਵਾਰ ਨੂੰ, ਸਿੱਖਾਂ ਨੂੰ ਇਕੱਤਰ ਕਰ ਕਰਿਆ। ਕਹਿਣ ਲੱਗੇ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਖੁਦਾਇਆ, ਮਤ ਮੈਂ ਪੁੱਛੈ ਸੋਈ ਰੋਗ ਸੀ ਸੋ ਮੈਂ ਮੂੰਹ ਨਾ ਭਾਇਆ। ਮੇਰੇ ਚਲਾਣੇ ਤੋਂ ਬਾਅਦ, ਜੋਤੀ ਜੋਤ ਸਮਾਉਣ ਤੋਂ ਬਾਅਦ ਕੋਈ ਵੀ ਜਿਹੜਾ ਵਿਰਲਾਪ ਨਾ ਕਰੇ, ਕੋਈ ਵੀ ਗੁਰੂ ਦਾ ਕਾਟ ਜਿਹੜਾ ਉਹ ਨਾ ਕਰੇ, ਕਿਉਂਕਿ ਮੈਨੂੰ ਪਰਮਾਤਮਾ ਦਾ ਸੱਦਾ ਆਇਆ। ਮਿੱਤ ਮਿੱਤ ਪੈਂਜੈ ਮਿੱਤ ਵਿਗਸੈ ਜਿਸ ਵਿੱਚ ਕੀ ਪੈਜ ਭਾਵੇ। ਤੁਸੀਂ ਵਿਚਾਰ ਵੇਖੋ ਭਾਈ ਹਰ ਸਤਿਗੁਰੂ ਪਹਿਨਾਵੇ। ਮੈਨੂੰ ਪਰਮਾਤਮਾ ਨੇ ਆਪਣੇ ਕੋਲ ਬੁਲਾਇਆ, ਉਹ ਮੈਨੂੰ ਸੱਦਾ ਭੇਜ ਰਹੇ ਨੇ। ਤੇ ਜਿਹੜਾ
ਆਓ ਸੰਗਤ ਜੀ, ਦੇਗ ਲਈਏ। ਦੇਗ ਪ੍ਰਸ਼ਾਦ ਲੈ ਕੇ ਅੱਗੇ ਹੁਣ ਦੀਵਾਨ ਹਾਲ 'ਚ ਜਾਂਦੇ ਹਾਂ ਮੱਥਾ ਟੇਕਣ। ਦੋ ਦੇਗਾਂ ਕਰਵਾ ਲਈਆਂ ਸਿਮਰਨ ਸਿੰਘ ਨੇ।
ਪਿਛਲੀ ਵਾਰੀ ਮੈਂ ਸੌ ਲੈ ਕੇ ਪੰਜਾਹ ਖਤਮ ਹੋ ਗਏ ਆ।
ਸਾਹਮਣੇ ਗੁਰੂ ਸਾਹਿਬ ਪ੍ਰਕਾਸ਼ਮਾਨ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੰਗਤਾਂ ਬੈਠੀਆਂ ਕਥਾ ਸੁਣ ਰਹੀਆਂ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਜੁੱਤੇ ਗੀਤ ਸੁਣਾਏ, ਉਹਨਾਂ ਦਾ ਜੁੱਤੇ ਗੀਤ ਸੁਣਾਓ। ਵੀਹ ਅਗਸਤ ਦਾ ਅਸਾਮ ਦੀ ਧਰਤੀ ਤੋਂ ਚੱਲਿਆ, ਵੀਹ ਸਟੇਟਾਂ ਦੇ ਸ਼ਹਿਰਾਂ ਦੇ ਵਿੱਚ ਕੀਤੇ ਜਾ ਰਹੇ ਹੈ ਤੇ ਅਸੀਂ ਸਾਰੇ ਹੀ ਧੰਨ ਤੇ ਇੱਕੋ ਹੀ ਧਰਮ ਹੋਣਾ ਸੀ ਇਸਲਾਮ। ਨਾ ਤਿਲਕ, ਨਾ ਹਿੰਦੂ, ਨਾ ਧੋਤੀ, ਨਾ ਬੁੱਧੀ, ਕੋਈ ਕਿਸੇ ਨੇ ਨਹੀਂ ਸੀ ਇੱਥੇ ਰਹਿਣਾ। ਕੇਵਲ ਤੇ ਕੇਵਲ ਇੱਕੋ ਹੀ ਗੱਲ ਮਸਜਿਦਾਂ ਹੀ ਹੋਣੀਆਂ ਸੀ ਤੇ ਜਾਂ ਫਿਰ ਅੱਲਾਹ ਅਕਬਰ ਦੀ ਗੱਲ ਆਉਣੀ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ। ਤਿੰਨ ਸਿੱਖਾਂ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਦਾ ਰਾਮਪੁਰ ਦੇ।
ਆ ਜਾਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਨਾਂ ਦੀ ਬਾਣੀ ਦਾ ਫਿਰ ਕਬੀਰ ਪੰਥੀ।